ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚਿਆ ਦੋਸਤੋ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਦਲੇਰ ਸਿੰਘ ਬਾਠ ਉਹਨਾਂ ਦੇ ਘਰ ਆਇਆ ਦੋਸਤੋ। ਵੀਰ ਗੁਰਲਾਲ ਆਪਣੇ ਨਾਲ ਹੋਊਗਾ। ਪੂਰੀ ਡਿਟੇਲ ਹਰ ਵਾਰ ਦੀ ਤਰ੍ਹਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਚਾਰ ਨਾਗ ਆ ਦੋਸਤੋ, ਸਾਹਮਣੇ ਤੁਸੀਂ ਸਕਰੀਨ ਉੱਪਰ ਦੇਖ ਰਹੇ ਜੇ। ਦੋ ਮੱਝਾਂ ਜਿਹੜੀਆਂ ਦੋਸਤੋ ਸੂਈਆਂ ਨੇ, ਇੱਕ ਉੱਚੇ ਬੱਚੇ ਦੇ ਵਿੱਚ ਆ ਤੇ ਇੱਕ ਸੱਜਰ ਤਾਜੀ ਸੂਈ ਆ। ਦੋ ਮੱਝਾਂ ਪਹਿਲੇ ਦੂਜੇ ਨੰਬਰ ਤੇ ਜਿਹੜੀਆਂ ਦੋਸਤੋ ਇਹ ਗੱਭਣ ਆ ਤਿਆਰੀ ਵਾਲੀਆਂ। ਸੋ ਜਿਹੜਾ ਕੋਈ ਪਸ਼ੂ ਵੀਰ ਗੱਭਣ ਲੈ ਕੇ ਜਾਂਦਾ ਦੋਸਤੋ, ਚੌਂ ਥਾਨਾਂ ਦੀ ਟਿੱਪ ਕੇ ਭਰਾ ਕੇ ਤਸੱਲੀ ਆ, ਉਹ ਤੁਸੀਂ ਆਪਣੀ ਯਕੀਨੀ ਬਣਾ ਲਿਓ, ਠੀਕ ਆ ਜੀ। ਤੇ ਸੋਏ ਸੁਬਾਏ ਨਾਗ ਨੂੰ ਹਰ ਵਾਰ ਆਪਾਂ ਕਹਿੰਦੇ ਆ ਵੀ ਇੱਕ ਟਾਈਮ, ਦੋ ਟਾਈਮ, ਚਾਹੇ ਤਿੰਨ ਟਾਈਮ, ਆਪਣੇ ਟਾਈਮ ਤੋਂ ਟਾਈਮ ਤਸੱਲੀ ਕਰ ਲਿਓ, ਠੀਕ ਆ। ਅੱਜ ਤਰੀਕ ਤੁਸੀਂ ਨੋਟ ਕਰ ਲਓ ਦੋਸਤੋ, ਆਪਾਂ ਵੀਡੀਓ ਬਣਾਉਣ ਜਾ ਰਹੇ ਹਾਂ ਅੱਜ ਪੱਚੀ ਜੁਲਾਈ ਤੇ ਸਮਾਂ ਕੋਈ ਦੋਸਤੋ ਸ਼ਾਮ ਦੇ ਸਾਢੇ ਤਿੰਨ ਪੌਣੇ ਚਾਰ ਕੁ ਵਜੇ ਦਾ। ਐਨੀਮਲ ਚਾਰ ਆ ਦੋਸਤੋ, ਚੌਂ ਨਗਾਂ ਦੀ ਡਿਟੇਲ ਤੁਹਾਨੂੰ ਮਿਲ ਜੂਗੀ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਡੱਲ ਕਰਨੀ ਆ। ਵਾਂ ਪਿੰਡ ਦੋਸਤੋ ਬਿਲਕੁਲ ਨਜ਼ਦੀਕ ਆ, ਕਲਸੀਆਂ, ਡਲੀਰੀ, ਇਹ ਪਿੰਡ ਡੱਲ ਦੇ ਬਿਲਕੁਲ ਨੇੜੇ ਨੇੜੇ ਨਾਲ ਨਾਲ ਲੱਗਦੇ ਪਿੰਡ ਆ। ਤੇ ਖਾਲੜਾ ਵੀ ਇੱਥੋਂ ਕੋਈ ਪੰਜ ਛੇ ਕਿਲੋਮੀਟਰ ਦੀ ਦੂਰੀ ਤੇ ਆ ਤੇ ਭਿੱਖੀਵਿੰਡ ਤੋਂ ਕੋਈ ਦਸ ਬਾਰਾਂ ਕਿਲੋਮੀਟਰ ਦੀ ਦੂਰੀ ਆ ਪਿੰਡ ਡੱਲ ਦੀ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ ਵੀਰ ਗੁਰਲਾਲ ਦੇ ਨਾਲ, ਪੁੱਛ ਲੈਂਦੇ ਹਾਂ ਕੀ ਇਨਫੋਰਮੇਸ਼ਨ। ਜਿੱਦਾਂ ਕਿ ਦੋਸਤੋ ਸਾਰੇ ਭਰਾਵਾਂ ਨੂੰ ਪਤਾ ਹੈ ਵੀ ਨੀਲੀ ਰਾਵੀ ਚਾਹੇ ਨੀਲੀ ਦੇ ਪਸ਼ੂ ਬਾਰਡਰ ਬੈਲਟ ਜਾਂ ਬਾਰਡਰ ਏਰੀਆ ਹੋਣ ਕਰਕੇ ਦੋਸਤੋ ਘੱਟੋ ਘੱਟ ਵਿੱਚ ਚਾਰ ਪੰਜ ਨਗ ਇੱਥੋਂ ਪਾਈ ਦੀ ਹੈ ਵੀਡੀਓ ਤੇ ਦੋ ਤਿੰਨ ਨਗ ਪੱਕੇ ਹੁੰਦੇ ਹੁੰਦੇ ਆ। ਤੇ ਅੱਜ ਵੀ ਜਿਹੜੇ ਨਗ ਬਿਲਕੁਲ ਤੁਹਾਡੇ ਸਾਹਮਣੇ ਆ, ਨਾਲ ਦੀ ਨਾਲ ਆਪਾਂ ਦਿਖਾਈ ਚੱਲਾਂਗੇ, ਗੱਲਾਂ ਬਾਤਾਂ ਇਸੇ ਤਰ੍ਹਾਂ ਜਾਰੀ ਰਹਿਣਗੀਆਂ। ਗੁਰਲਾਲ ਭਾਈ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਠੀਕ ਠਾਕ ਮਹਾਰਾਜ? ਬਹੁਤ ਵਧੀਆ ਵੀਰੇ। ਲਾਲ, ਬਾਕੀ ਇਹ ਗੱਲਬਾਤ ਆ ਵੀਰੇ ਵੀ ਇਹੋ ਜਿਹੇ ਮੜੰਗੇ ਵਾਲੀਆਂ ਮੱਝਾਂ ਆਪਾਂ ਹਰ ਵਾਰੀ ਪਾਈ ਜਾਂਦੇ ਆ ਤੇ ਐਂ ਲੱਗਦਾ ਵੀ ਇੱਕੋ ਰੰਗ ਢੰਗ ਵਾਲੇ ਪਸ਼ੂ ਆ।
ਗੱਲਬਾਤ ਸੰਧੂ ਸਾਹਿਬ, ਆਪਾਂ ਚਾਰ ਪੰਜ ਦਿਨ ਪਹਿਲਾਂ ਤੁਹਾਡੇ ਚੈਨਲ ਤੇ ਪਾਈ ਸੀ ਵੀਡੀਓ, ਤੇ ਉਹਦੇ ਵਿੱਚ ਆਪਾਂ ਚਾਰ ਮੱਝਾਂ ਪਾਈਆਂ ਸੀ ਤੇ ਚਾਰੇ ਮੋਹਰਾਂ ਦੀਆਂ, ਇੱਕ ਆਪਣੇ ਕੋਲ ਵਹਿੜ ਸੀ ਜਰਸੀ।
ਹਾਂਜੀ,
ਉਹ ਦੋ ਤਿੰਨਾਂ ਭਰਾਵਾਂ ਦੇ ਫੋਨ ਆਇਆ ਵੀ ਨੀਲੀ ਰਾਵੀ ਲੈਣੀ ਬੰਦ ਕਰਤੀ ਆ।
ਓਕੇ, ਹਾਂ
ਮੈਂ ਨਹੀਂ, ਹੁਣ ਅਗਲੀ ਵੀਡੀਓ ਹੀ ਸਾਰੀਆਂ ਨੀਲੀ ਰਾਵੀ ਦੀਆਂ ਹੋਣਗੀਆਂ।
ਹਾਂ ਵੀ ਬਿਲਕੁਲ
ਹਾਂ, ਅੱਜ ਚਾਰੇ ਮੱਝਾਂ ਚਾਰੇ ਨੀਲੀ ਰਾਵੀ ਦੀਆਂ, ਦੋ ਸੂਈਆਂ, ਦੋ ਦੇ ਮਗਰ ਬੱਚੇ ਨੀਲੀ ਰਾਵੀ ਦੇ।
ਠੀਕ ਆ ਜੀ, ਠੀਕ ਆ।
ਹਾਂਜੀ
ਲੈ ਪਹਿਲਾਂ ਗੁਰਲਾਲ ਇੱਧਰੋਂ ਗੱਬਣ ਵਾਲੇ ਪਾਸੋਂ ਸਟਾਰਟ ਕਰ ਲਾਂਗੇ ਆਪਾਂ।
ਸੰਧੂ ਸਾਹਿਬ, ਥੋੜਾ ਨੀਲੀ ਰਾਵੀ ਮੱਝ ਲੱਭਣ ਤੇ ਨਾ ਟਾਈਮ ਤੇ ਲੱਗਦਾ, ਪਰ ਭੈਣ ਭਰਾ ਜੇ ਡਿਮਾਂਡ ਕਰਦੇ ਲਿਆ ਕੇ ਚੀਜ਼ ਦੇਣੀ ਪੈਂਦੀ ਹੈ।
ਹਾਂਜੀ, ਡਿਮਾਂਡ ਤਾਂ ਫਿਰ ਵੇਖੋ ਜੀ, ਖਰੀਦਦਾਰ ਵੀਰ ਡਿਮਾਂਡ ਕਰਦਾ, ਪੂਰੀ ਕਰਨੀ ਚਾਹੀਦੀ ਆ।
ਹਾਂ,
ਤੇ ਉਹ ਟੇਢੇ ਕੱਟ ਚ ਲਓ ਜੀ, ਡਿੰਗਾ ਚੀਰਾ ਦੋਸਤੋ, ਠੀਕ ਆ ਜੀ।
ਆਹ ਝੋਟੀ ਦੂਜੇ ਸੂਏ ਸੰਧੂ ਸਾਹਿਬ ਸੂਣੀ ਜੇ। ਹਾਂਜੀ
ਆਹ ਦੇਖੋ,
ਸਿੰਘ ਸੰਧੂ ਸਾਹਿਬ, ਤੁਸੀਂ ਰੋਜ਼ ਵੀਡੀਓ ਪਾਉਂਦੇ ਜੇ, ਇਹੋ ਜਿਹੇ ਕਿਸੇ ਵਿਰਲੀ ਮਹਿਣ ਆਉਂਦਾ।
ਆ ਲਓ ਜੀ, ਠੀਕ ਆ ਜੀ। ਇਹ ਬਾਬੇ ਦੀ ਡਾਈ ਚੱਲੀ ਆ ਵੀ ਐਂ ਗੁਲਾਈ ਕਰਤੀ ਫੜ ਕੇ, ਠੀਕ ਆ।
ਹਾਂ ਗਰਾਈ ਸੰਧੂ ਸਾਹਿਬ ਇਹੋ ਜਿਹੀਆਂ ਆਪਾਂ ਮੰਨ ਲਓ YouTube ਤੇ ਵੇਂਦੇ ਰਹੀਦਾ, ਪਾਕਿਸਤਾਨ ਦੀਆਂ ਮੱਝਾਂ ਨੂੰ ਸਿੰਘ ਇਹੋ ਜਿਹਾ ਹੁੰਦਾ, ਜਿਹੜੀਆਂ ਪਿਓਰ ਨੀਲੀ ਰਾਵੀ ਚ ਮੱਝ ਗਿਣੀ ਜਾਂਦੀ ਹੈ।
ਹਾਂ,
ਐਡਾ ਛੋਟਾ ਸਿੰਘ ਨਹੀਂ ਤੇ ਕਿਸੇ ਵਿਰਲੀ ਮਹਿਣ ਨੂੰ ਨੀਲੀ ਰਾਵੀ ਦਾ ਐਡਾ ਛੋਟਾ, ਨੀਲੀ ਰਾਵੀ ਨੂੰ ਸਿੰਘ ਖੁੱਲਾ ਹੁੰਦਾ।
ਤੇ ਸਿੰਗੀ ਸੁੰਗੀ ਬੜੀ ਪਿਆਰੀ ਆ, ਛੋਟਾ ਸਿੰਘ ਆ ਦੋਸਤੋ ਤੇ ਅੱਗੋਂ ਬਿਲਕੁਲ ਪਤਲੀ ਤੇ ਪਿੱਛੋਂ ਭਾਰੀ ਆ, ਠੀਕ ਆ ਜੀ। ਬਾਕੀ ਨੀਲੀ ਦੀਆਂ ਮੱਝਾਂ ਸਾਰੇ ਵੀਰ ਜਾਣਦੇ ਆ, ਸਟਰਕਚਰ ਵਾਈਜ਼ ਬੱਗੀ ਮੁੱਛ ਤੇ ਵੈਸੇ ਕੱਟ ਜਿਹੜਾ ਦੋਸਤੋ ਬਰੀਕ ਕੱਟ ਆ, ਠੀਕ ਆ ਜੀ।
ਠੰਡੀ ਧੀਰੀ ਹੈ, ਇੱਧਰ ਦੇਖੋ
ਤੇ ਅੱਖ ਬਿੱਲੀ ਮਣਕੀ ਆ।
ਕੱਟ ਜਿਵੇਂ ਸੰਧੂ ਸਾਹਿਬ ਪੈਨ ਨਾਲ ਬਣਾਇਆ ਹੁੰਦਾ, ਇਸ ਤਰ੍ਹਾਂ ਕਰਮ ਵਾਲੀ ਦਾ।
ਆ ਬਿਲਕੁਲ ਬਿਲਕੁਲ ਬਿਲਕੁਲ। ਆਹ ਦੇਖੋ ਜੀ, ਸੋ ਜਿੰਨਾ ਬਰੀਕ ਕੱਟ ਦੋਸਤੋ, ਬਰੀਕ ਕੱਟ ਵੈਸੇ ਵੀ ਬਹੁਤ ਅੱਜ ਕੱਲ ਘੱਟ ਮਿਲਦਾ।
ਉਹ ਬਾਕੀ ਨੀਲੀ ਰਾਵੀ ਦੇ ਵਿੱਚ ਦੋਸਤੋ ਬਰੀਡ ਵਾਈਜ਼ ਆ ਤੁਸੀਂ ਸਾਹਮਣੇ ਜਿਹੜੀ ਝੋਟੀ ਦੇਖ ਰਹੇ, ਦੂਜਾ ਸੂਆ ਸੁੰਦੀ ਹੈ ਜੀ,
ਦੂਜਾ ਸੂਆ ਸੰਧੂ ਸਾਹਿਬ ਸੂਣੀ ਆ, ਪਹਿਲੇ ਸੂਏ ਬਾਰਾਂ ਲੀਟਰ ਦੁੱਧ ਚਵਾਇਆ ਏ।
ਬਾਰਾਂ ਲੀਟਰ।
ਇਹ ਅੱਜ ਇੱਕ ਤੋਂ ਅੱਖ ਬਦਲ ਕੇ ਦੂਜੀ ਤੇ ਜਾਣ ਵਾਲੀ ਗੱਲ ਬਣੀ ਆ।
ਹਾਂ, ਆਹ ਕਰੋ ਚੈੱਕ ਜੀ।
ਸਾਰੀਆਂ ਨੀਲੀ ਰਾਵੀ ਆ।
ਸੋ ਪੁੱਠਾ ਪਾਠਾ ਦੋਸਤੋ ਇੱਕ ਵਾਰੀ ਤੁਹਾਨੂੰ ਦਿਖਾਉਣੇ ਆ, ਚੌੜਾ ਪੂਰਾ ਭਾਰਾ ਪੁੱਠਾ। ਆਹ ਦੇਖੋ ਜੀ, ਚੌੜਾਈ ਚੁੜੀ ਪੂਰੀ ਆ।
ਆਪਾਂ ਸੰਧੂ ਸਾਹਿਬ ਕੋਈ ਪੰਦਰਾਂ ਅਠਾਰਾਂ ਨਹੀਂ ਆਂਦੇ, ਬਾਰਾਂ ਤੋਂ ਪਲੱਸ ਹੀ ਚੱਲੂਗੀ, ਥੱਲੇ ਨਹੀਂ ਝੋਟੀ ਰਹਿੰਦੀ, ਜਿੱਡੀ ਸ਼ੌਕੀਨ ਆ।
ਹੂੰ, ਬਿਲਕੁਲ ਜੀ ਬਿਲਕੁਲ।
ਵਜਨ ਵੱਟਾ ਵੇਖੋ ਫਿਰ।
ਹਾਂ, ਲੰਬੀ ਤੋਰ ਲਓ ਗੁਰਲਾਲ ਇਧਰ।
ਅਜੇ ਪੰਜ ਤੋਂ ਛੇ ਦਿਨ ਸੰਧੂ ਸਾਹਿਬ ਇਹਦੇ ਪਏ ਆ।
ਠੀਕ ਹੈ ਜੀ। ਲਓ ਦੋਸਤੋ ਪੰਜ ਤੋਂ ਛੇ ਦਿਨ ਆਰਾਮ ਨਾਲ ਲੈ ਜੂਗੀ। ਬਖਾਲਾ ਬਖੂਲਾ ਤੁਸੀਂ ਆ ਚੈੱਕ ਕਰੋ ਇੱਕ ਵਾਰੀ, ਠੀਕ ਆ ਜੀ। ਆਹ ਦੇਖੋ,
ਤੀਹ ਜੁਲਾਈ ਨੂੰ ਸੰਧੂ ਸਾਹਿਬ ਇਹਦੇ ਦਿਨ ਪੂਰੇ ਹੁੰਦੇ ਆ।
ਠੀਕ ਹੈ ਜੀ। ਲਓ ਜੀ,
ਮੁੱਠੀ ਥਾਂ ਲੱਗਾ ਸੀ ਚਵਾਈ ਵਾਲਾ, ਇੱਕੋ ਜਿਹਾ ਵਿਰਲ ਜੇ ਵੇਖੋ।
ਆਹ ਲਓ, ਠੀਕ ਆ। ਬਿਲਕੁਲ ਮੋਟੀਆਂ ਨਾੜਾਂ ਦੋਸਤੋ, ਮਿਲਕ ਵੇਨ ਮੋਟੀਆਂ ਨੇ।
ਸੰਧੂ ਸਾਹਿਬ ਪਿੱਛੇ ਵਿਖਾ ਦਿਓ, ਅਜੇ ਪੰਜ ਦਿਨ ਝੋਟੀ ਦੇ ਪਏ ਆ ਤੇ ਹੁਣ ਤੋਂ ਪੂਛ ਦੇ ਲੇਵਾ ਵੇਖੋ ਨਾਲ ਜੁੜਦਾ ਪਿਆ ਜੀ।
ਹੂੰ, ਠੀਕ ਹੈ ਜੀ। ਆਹ ਇਹਨੂੰ ਆਂਦੇ ਵੀ ਸਾਰ ਨਾਲ ਟੱਚ ਕਰੂਗੀ।
ਸਾਰ ਨਾਲ ਟੱਚ ਸੰਧੂ ਸਾਹਿਬ ਕਰੂਗੀ ਇਹ ਕਰਮ ਵਾਲੀ।
ਹਾਂ, ਲਓ ਵੀ ਦੋਸਤੋ ਲੇਵੇ, ਹਾਂ
ਭਾਰ ਪਿੱਛੇ ਦੀ ਕੋਈ ਵੀ ਗੱਬਣ ਮੱਝ ਜਾਂਦੀ ਆ ਤੇ ਦੋ ਤੋਂ ਤਿੰਨਾਂ ਦਿਨਾਂ ਦੀ ਗਾਰੰਟੀ ਹੋਊਗੀ।
ਭਾਰ ਪਿੱਛੇ ਦੀ।
ਹਾਂਜੀ।
ਲਓ ਦੋਸਤੋ ਖਲੋਣੀ ਖਲਾਣੀ ਤੋਂ ਵੇਖੋ ਤੁਸੀਂ, ਪੂਰੀਆਂ ਜਿਹੜੀਆਂ ਦੋਸਤੋ ਲੱਤਾਂ ਚੌੜੀਆਂ ਕਰਕੇ ਤੇ ਬਿਲਕੁਲ ਜਿਹੜਾ ਦੋ ਪੱਟਾਂ ਦੇ ਸੰਨ ਦੇ ਵਿਚਕਾਰ ਆਰਡਰ ਦੀ ਕੁਆਲਿਟੀ ਬਹੁਤ ਸੋਹਣੀ ਆ। ਪੰਜ ਚਾਰ ਦਿਨ ਕੱਢ ਗਈ ਤਾਂ ਦੋਸਤੋ ਉਮੀਦ ਚੰਗੀ ਖਾਸੀ ਕਰਦੇ ਆ ਇਹੋ ਜਿਹੇ ਪਸ਼ੂ ਤੋਂ, ਠੀਕ ਆ ਜੀ। ਸੋਹਣਾ ਬਖਾਲਾ ਥੱਲੇ ਬਣਾ ਰਹੀ ਆ। ਥਣ ਤੁਹਾਨੂੰ ਬਿਲਕੁਲ ਇੱਕ ਸਾਰ ਲੇਵਾ ਪੱਧਰ ਫਾੜੀ ਵਾਲਾ, ਆਹ ਦੇਖੋ ਜੀ, ਠੀਕ ਹੈ। ਤੇ ਗੁਰਲਾਲ ਵੀਰੇ ਸੂਆ ਸੂਆ ਦੂਜੇ ਦੱਸਦਾ ਤੁਸੀਂ, ਠੀਕ ਹੈ ਜੀ।
ਦੂਜੇ ਸੂਏ ਸੰਧੂ ਸਾਹਿਬ ਸੂਣੀ ਹੈ ਝੋਟੀ।
ਪਹਿਲੇ ਸੂਏ ਕੋਈ ਚਲੋ ਨਾਰਮਲੀ ਆਪਾਂ ਪੁੱਛ ਲੈਂਦੇ ਹਾਂ ਘਰ ਵਾਲਿਆਂ ਤੋਂ,
ਬਾਰਾਂ ਲੀਟਰ ਸੰਧੂ ਸਾਹਿਬ ਉਹਨਾਂ ਆਖਿਆ ਦੁੱਧ ਚਵਾਇਆ, ਜਿਨ੍ਹਾਂ ਤੋਂ ਆਈ ਆਪਣੇ ਖਾਸ ਬੰਦੇ।
ਠੀਕ ਹੈ।
ਹਾਂਜੀ।
ਤੇ ਇਹਦਾ ਮੁੱਲ ਕੀ ਰਹੂਗਾ ਗੁਰਲਾਲ, ਲਵਾਂ ਦਵਾਂਗੇ ਕੀ?
ਮੁੱਲ ਸੰਧੂ ਸਾਹਿਬ ਪਹਿਲੇ ਬਾਜ਼ਾਰ ਦੇ ਹਿਸਾਬ ਨਾਲ ਝੋਟੀ ਹੈਗੀ ਸਵਾ ਲੱਖ ਦੀ, ਵੇਚਦੇ ਵੀ ਰਹੇ ਆ, ਬਾਹਰ ਵੀ ਲੋਕ ਮੰਗਦੇ ਸੀ।
ਹਾਂਜੀ ਹਾਂਜੀ ਜੀ,
ਹੁਣ ਥੋੜਾ ਜਿਹਾ ਬਾਜ਼ਾਰ ਦਾ ਫਰਕ ਪਿਆ ਤੇ ਆਪਾਂ ਵੀ ਪਾ ਦੇਣਾ।
ਆ
ਕੋਈ ਇੱਕ ਵੀਹ ਨਹੀਂ, ਕੋਈ ਇੱਕ ਦਸ ਨਹੀਂ, ਮੁੱਲ ਇੱਕ ਅੱਠ ਇੱਕ ਪੰਜ ਦੀ ਆ ਨਾ।
ਹਾਂਜੀ ਹਾਂਜੀ, ਇੱਕ ਪੰਜ ਦੀ, ਤੇ ਇੱਕ ਪੰਜ ਦੀ ਵੀਰੋ ਮਿਲ ਜੂਗੀ।
ਹਾਂ ਨਾ ਸੰਧੂ ਸਾਹਿਬ,
ਬੜੀ ਪਿਆਰੀ ਚੰਗੀ ਇਹ ਝੋਟੀ ਆ,
ਇੱਕ ਪੰਜ ਚੋਂ ਸੰਧੂ ਸਾਹਿਬ ਮਾਨਦਾਨ ਕਰ ਦਿਆਂਗੇ।
ਠੀਕ ਆ ਜੀ। ਲਓ ਦੋਸਤੋ, ਠੀਕ ਆ ਜੀ, ਬਹੁਤ ਪਿਆਰੀ ਝੋਟੀ, ਬਹੁਤ ਚੰਗਾ ਪਸ਼ੂ ਧਨ ਆ। ਦੁੱਧ ਅੱਗੇ ਸੇਵਾ ਦਾ, ਬਾਕੀ ਦੁੱਧ ਚੰਗਾ ਚਬਾਉਣਾ ਚਾਹੀਦਾ।
ਪਿੱਠ ਪੁੜਾ ਵਿਖਾ ਦਿਓ
ਬਾਕੀ ਜੰਮੀ ਪਲੀ ਪੂਰੀ ਆ, ਸੰਭੀ ਸੰਭਾਲੀ ਕਿਸੇ ਵੀਰ ਨੇ ਚੰਗੀ ਆ, ਪਤਲੇ ਪਿੰਡੇ ਦੇ ਵਿੱਚ।
ਸੰਧੂ ਸਾਹਿਬ। ਜੇ ਸਾਂਭੀਆਂ ਮੱਝਾਂ ਪਾਲੀਆਂ ਤੇ ਉਸ ਹਿਸਾਬ ਨਾਲ ਅਗਲਿਆਂ ਨੇ ਕੀਮਤ ਵੀ ਪੂਰੀ ਵੱਟੀ ਹੈ।
ਬਿਲਕੁਲ ਪੈਸੇ ਵੀ ਅਗਲੇ ਨੇ ਪੂਰੇ ਵੱਟੇ ਹੋਣਗੇ ਜੀ।
ਹਾਂ, ਹੁਣ ਚਾਰ ਆਪਾਂ ਲਿਆ ਕੇ ਵਧੀਆ ਰਕਮ ਲਾਈ ਆ ਤੇ ਆ ਗਈਆਂ।
ਹਾਂ, ਰਕਮ ਲਈ ਆ, ਸਹੀ ਵੀਰੇ,
ਇਹ ਦਿਲ ਕੱਢਣੇ ਪੈਂਦੇ ਆ ਚੀਜ਼ ਸਾਂਭਣ ਲੱਗਿਆ ਵੀ ਤੇ ਲੈਣ ਲੱਗਿਆ ਵੀ।
ਬਿਲਕੁਲ। ਲੈ ਗੁਰਲਾਲ ਸੈਕਿੰਡ ਨੰਬਰ ਤੇ ਆਪਣੇ ਕੋਲ ਆ ਮੈਂ ਖੜੀ ਵੀਰੇ ਜਿਹੜੀ
ਹਾਂਜੀ। ਇਹ ਸੰਧੂ ਸਾਹਿਬ ਹੀਰਾ ਤੀਜੇ ਸੂਏ ਸੂਣਾ ਹਰ ਕੀ।
ਤੀਜਾ ਸੂਆ, ਇਹ ਵੀ ਗੱਭਣੀ ਆ ਗਈ ਆਪਣੇ ਕੋਲ।
ਹਾਂਜੀ
ਲਓ ਦੋਸਤੋ ਇਹ ਨੀਲੀ ਰਾਵੀ ਆ, ਇਹ ਬਾਰਡਰ ਬੈਲਟਾਂ ਨੇ, ਠੀਕ ਆ ਜੀ, ਇਹ ਬਾਰਡਰ ਏਰੀਆ ਦੀਆਂ ਨਸਲਾਂ ਨੇ। ਆਹ ਕਰੋ ਚੈੱਕ। ਤੇ ਗੁਰਲਾਲ ਮੈਨੂੰ ਲੱਗਦਾ ਪਿਛੋਕੜ ਦਾ ਵੀ ਹੈ, ਜੰਪਲ ਵੀ ਇੱਧਰ ਦੀ ਆ।
ਸੰਧੂ ਸਾਹਿਬ, ਜੇ ਬਾਰਡਰ ਤੇ ਬਾਰਡਰ ਤੇ ਬੈਠੇ ਆ ਤੇ ਚੀਜ਼ਾਂ ਚੰਗੀਆਂ ਵਿਖਾਵਾਂਗੇ, ਕੋਈ ਚੱਕਰ ਨਹੀਂ ਗਾ।
ਹਾਂ, ਕੋਈ ਸ਼ੱਕ ਨਹੀਂ ਕਾਗੇ।
ਹਾਂ ਹਾਂ।
ਤੇ ਇਹ ਗੁਰਲਾਲ ਤੀਜਾ ਸੂਆ।
ਤੀਜਾ ਸੂਆ ਸੰਧੂ ਸਾਹਿਬ, ਇਹ ਅਸਲ ਭੂਰਿਆਂ ਤੋਂ ਮੱਝ ਆਈ ਹੈ।
ਲਓ ਵੀ ਦੋਸਤੋ ਇਹ ਅਸਲ ਪੂਰੇ ਬਲੱਡ ਲਾਈਨ ਦੇ ਵਿੱਚੋਂ ਆ।
ਸਾਹਿਬ ਇਹਨਾਂ ਦੇ ਦੋਵਾਂ ਦੇ ਕਰਮਾਂ ਵਾਲੀਆਂ ਦੇ ਪਿੰਡੇ ਨਾੜਾਂ ਜਿਵੇਂ ਕਢਾਈ ਕੀਤੀ ਹੁੰਦੀ ਹੈ।
ਹਾਂ, ਲਓ ਦੋਸਤੋ, ਪੂਰਾ ਸਟਰਕਚਰ ਆਪਾਂ ਤੁਹਾਨੂੰ ਦਿਖਾ ਦਿੱਤਾ। ਬਾਕੀ ਸੋਹਣਾ ਫੇਸ ਕੁਆਲਿਟੀ ਵਜੋਂ ਵੀ ਤੁਸੀਂ ਵੇਖੋ, ਬਿਲਕੁਲ ਸੋਹਣੀ ਫੇਸ ਕੁਆਲਿਟੀ, ਅੱਖ ਬਿੱਲੀ ਮਣਕੀ ਆ, ਠੀਕ ਆ ਜੀ। ਤੇ ਹਵਾਨੇ ਲੇਵੇ ਤੇ ਡੱਬ ਅਗਲੇ ਪੈਰਾਂ ਤੇ ਜਵਾਬ, ਮਗਰਲੇ ਖੁਰ ਗਿੱਠ ਡੇਢ ਡੇਢ ਗਿੱਠ ਦੀਆਂ ਲੱਤਾਂ ਬਿਲਕੁਲ ਧੋਤੀਆਂ ਨੇ। ਪੂਛ ਉੱਪਰ ਤੱਕ ਜਿਹੜੀ ਦੋਸਤੋ ਵਾਈਟ ਆ। ਮੋਸਟਲੀ ਆਪਾਂ ਦੇਖਦੇ ਹਾਂ ਵੀ ਸੂਹ ਦੇ ਨਾਲ ਜਿਹੜਾ ਦੋਸਤੋ ਬਿਲਕੁਲ ਟੱਚ ਕਰਦਾ ਪੂਛ।
ਇਹਦਾ ਸੰਧੂ ਸਾਹਿਬ ਉਹਨਾਂ ਨੇ ਆਪਾਂ ਨੂੰ ਵੀਰਾਂ ਨੇ ਦੱਸਿਆ ਵੀ ਪੰਦਰਾਂ ਲੀਟਰ ਦੁੱਧ ਆਪਾਂ ਚੋਇਆ ਹੈ।
ਅੱਛਾ ਜੀ,
ਅੱਗੋਂ ਕੋਈ ਭੈਣ ਭਰਾ ਲੈਂਦਾ ਆਪਦੀ ਸਮਝ ਕਰੇ, ਪਰ ਐਡੀ ਮੱਝ ਨੂੰ ਕੋਈ ਚੌਦਾਂ ਪੰਦਰਾਂ ਲੀਟਰ ਦੁੱਧ ਆਂਦਾ ਵੀ ਨਹੀਂ ਕੁਛ।
ਹਾਂਜੀ, ਓਕੇ,
ਇਹਦੇ ਵੀ ਪੰਜ ਤੋਂ ਛੇ ਦਿਨ ਪਏ ਜੇ।
ਠੀਕ ਹੈ ਜੀ।
ਇੱਕ ਵਾਰੀ ਜਿੰਨੀਆਂ ਬਣੀਆਂ ਸੀ ਆਪਾਂ ਸਾਰੀਆਂ ਭਰਾ ਕੇ ਤਸੱਲੀ ਕਰਕੇ ਮਾਇਆ ਨਗਦ ਦੇ ਕੇ ਮੱਝਾਂ ਲਿਆਂਦੀਆਂ।
ਹਾਂ, ਬਾਕੀ ਗੁਰਲਾਲ ਸਿੰਘ ਤਿੱਪਣ ਤੁੱਪਣਾ ਓਕੇ ਰਿਪੋਰਟਾਂ
ਸੰਧੂ ਸਾਹਿਬ ਇੱਕ ਨੰਬਰ ਆ। ਪਹਿਲੀ ਦੀ ਗੱਲ ਕੋਈ ਭੈਣ ਭਰਾ ਆਵੇ ਆਪਦੀ ਟਿੱਪ ਕੇ ਤਸੱਲੀ ਕਰਕੇ ਖੜੇ, ਭਾਰ ਪਿੱਛੇ ਦੀ ਗਾਰੰਟੀ ਹੋਊਗੀ। ਜੇ ਗੱਭਣ ਮੱਝ ਆਨਲਾਈਨ ਮੰਗਾਉਂਦਾ ਜਾਂਦਿਆਂ ਸਾਰੀ ਲਾਹ ਕੇ ਟਿੱਪ ਲਏ।
ਸਹੀ ਹੈ ਜੀ, ਸਹੀ ਹੈ,
ਜੇ ਮੱਝ ਦੇ ਸੰਚ ਨੁਕਸ ਨਿਕਲੇ, ਮੱਝ ਲੱਦ ਕੇ ਘੱਲਦੇ, ਆਉਣ ਜਾਣ ਦਾ ਕਿਰਾਇਆ ਵੀ ਮੈਂ ਦੇ ਦੂੰ।
ਹਾਂਜੀ, ਠੀਕ ਹੈ ਜੀ।
ਇੱਥੋਂ ਦੇ ਮਾਣ ਆ ਆਪਾਂ ਨੂੰ ਆਪਣੀਆਂ ਮੱਝਾਂ ਦੇ।
ਲਓ ਵੀ ਦੋਸਤੋ, ਬਾਕੀ ਖੋਲ ਕੇ ਦਿਖਾਉਣੇ ਆ। ਮੱਝ ਇਹ ਵੀ ਚੰਗੀ ਖਾਸੀ ਹੈ ਦੋਸਤੋ। ਬਾਕੀ ਨਸਲਾਂ ਜਿਹੜੇ ਵੀਰਾਂ ਨੂੰ ਪਤਾ ਦੋਸਤੋ, ਖਿਡਾਰੀ ਆ ਜਿਹੜੇ ਨਿੱਤ ਮਾਲ ਦੇ ਵਿੱਚ ਰਹਿੰਦੇ ਆ ਦੋਸਤੋ, ਉਹਨਾਂ ਨੂੰ ਕੋਈ ਭੁਲੇਖਾ ਨਹੀਂ, ਸਾਰੇ ਵੀਰਾਂ ਨੂੰ ਪਤਾ, ਠੀਕ ਹੈ ਜੀ।
ਬੱਗੀਆਂ ਮੁੱਛਾਂ ਵੇਖੋ।
ਇਹੋ ਜਿਹੀਆਂ ਨਸਲ ਬਰੀਡਾਂ ਜਿਹੜੀਆਂ ਦੋਸਤੋ ਟਾਵੀਆਂ ਟੱਲੀਆਂ ਥਿਆਉਂਦੀਆਂ ਨੇ। ਬਾਕੀ ਜਿਹੜੇ ਵੀਰ ਕਾਬੂ ਕਰ ਲੈਂਦੇ ਆ, ਸਾਂਭ ਲੈਂਦੇ ਆ, ਉਹ ਕਾ ਦੋਸਤੋ ਕਈ ਕਈ ਅੱਗੇ ਚੰਗੇ ਬੱਚੇ ਲੈ ਲੈਂਦੇ ਆ, ਜਾਂ ਰਵਾ ਬਣ ਜਾਂਦਾ, ਠੀਕ ਆ। ਬਾਕੀ ਚੌੜਾ ਥੱਲਿਓਂ ਲੇਵਾ ਮੁੱਢ ਤੋਂ ਚੌੜਾਈ ਦੇ ਵਿੱਚ ਅੱਗੇ ਪਿੱਛੇ ਦੀ ਬਰਾਬਰ ਰਹੂਗੀ, ਠੀਕ ਹੈ ਜੀ। ਜਿੰਨਾ ਲੇਵਾ ਅੱਗੇ ਰਹੂਗਾ ਉਨਾ ਹੀ ਪਿੱਛੇ ਰਹੂਗਾ।
ਮੈਂ ਸੰਧੂ ਸਾਹਿਬ ਆਪਾਂ ਕੋਈ ਬਰੀਡਰ ਨਹੀਂ ਗੇ, ਪਰ ਏਡੀਆਂ ਬਰੀਡਰਾਂ ਨੂੰ ਵੀ ਔਖੀਆਂ ਜਿਹੜੀਆਂ ਇਕੱਠੀਆਂ ਕਰਨੀਆਂ ਔਖੀਆਂ ਹੋ ਜਾਂਦੀਆਂ ਕਈ ਵਾਰ।
ਹਾਂ ਬਸ ਜੀ ਬਸ।
ਚਾਰ ਚਾਰ ਪੰਜ ਪੰਜ ਮੱਝਾਂ ਲੱਭਣੀਆਂ ਨੀਲੀ ਰਾਵੀ ਦੀਆਂ।
ਸੋ ਨੀਲੀ ਰਾਵੀ ਦੀ ਆ ਦੋਸਤੋ, ਕੋਈ ਟਾਇਟ ਪਿੰਡਾ ਨਹੀਂਗਾ। ਤੇ ਟਾਇਟ ਪਿੰਡਾ ਜਿਹੜੀਆਂ ਦੋਸਤੋ ਭਾਵੇਂ ਬੇਸ਼ੱਕ ਪੰਜ ਕਲਿਆਣੀ ਵਿੱਚ ਪਸ਼ੂ ਆ ਜਾਂਦੇ ਆ, ਢਿੱਲਾ ਪਿੰਡਾ ਤੇ ਭਾਰਾ ਪੇਟ। ਆਹ ਦੇਖੋ ਜੀ,
ਪੂਰੇ ਵਜਨ ਵੱਟੇ ਸੰਧੂ ਸਾਹਿਬ ਇਹਨਾਂ ਦੇ, ਕੋਈ ਨਿੱਕੀਆਂ ਨਹੀਂ ਨਿਕਲਦੀਆਂ, ਕੋਈ ਭਰਾ ਆਉਂਦਾ ਦੂਰੋਂ ਦੇ ਇਹ ਨਾ ਆਣ ਕੇ ਆਖੋ ਵੀ ਜੱਡੀਆਂ ਵਿਖਾਈਆਂ ਨਿੱਕੀਆਂ।
ਸਹੀ ਹੈ ਜੀ। ਨੀਲੀ ਦੀ ਮੱਝ ਆ ਦੋਸਤੋ, ਬਹੁਤ ਖੂਬਸੂਰਤ, ਬਹੁਤ ਬੇਸ਼ੁਮਾਰ ਜਿਹੜਾ ਦੋਸਤੋ ਬੇਸ਼ਕੀਮਤੀ ਜਿਹੜਾ ਹੀਰਾ। ਤੇ ਬਾਕੀ ਹੱਥ ਪਾ ਸਕਦਾ ਮੇਰਾ ਵੀਰ ਜਿਹਨੂੰ ਜਚੂਗਾ ਸੌਦਾ। ਆਹ ਦੇਖੋ ਜੀ, ਥੋੜਾ ਤੋਰ ਲਓ ਲੰਬਾ ਲੰਬਾ ਤੋਰ।
ਸੰਧੂ ਸਾਹਿਬ ਸਲਾਹ ਸਲਾਹ ਨਾਲ ਪੈਰ ਪੁੱਟਣਗੀਆਂ, ਐ ਨਹੀਂ ਵੀ ਉੱਤੇ ਚੜਦੀਆਂ ਜਾਣਗੀਆਂ।
ਹਾਂਜੀ ਹਾਂਜੀ ਹਾਂਜੀ। ਲਓ ਵੀ ਦੋਸਤੋ, ਕਰੋ ਚੈੱਕ, ਤੋਰਾ ਤੂਰਾ ਚੈੱਕ ਕਰੋ। ਬਾਕੀ ਮਾਰਕਿੰਗ ਕਰੈਕਟਰ ਸਾਰੇ ਮੇਰਾ ਵੀਰ ਤਸੱਲੀ ਤੁਸੀਂ ਕਰ ਹੀ ਲੈਣੀ ਆ, ਠੀਕ ਆ। ਬਾਕੀ ਵਜਨ ਲੋਡ ਫੁੱਲ ਬਟਾ ਫੁੱਲ, ਪੂਰੀ ਭਾਰੀ ਆ, ਵਜਨ ਲੋਡ ਵਾਲੀ ਆ। ਤੇ ਮੱਝ ਪਸੰਦ ਆਊਗੀ ਦੋਸਤੋ। ਗਾਂ ਕਰਮ ਵਾਲੀ ਨੇ ਨਾਰਮਲੀ ਚਲੋ ਕੁਦਰਤੀ ਆ ਦੇਣ ਦੋਸਤੋ, ਮੇਲ ਆ ਜੇ ਫੀਮੇਲ ਆ ਜੇ, ਕੱਟੀ ਆ ਗਈ ਤੇ ਸੌ ਵਾਧੇ ਵਾਲੀ ਗੱਲਬਾਤ ਹੋ ਜਾਣੀ। ਦੋ
ਸੰਧੂ ਸਾਹਿਬ ਇਹਦਾ ਘਰ ਨੂੰ ਭਾਵੇਂ ਕਰ ਲਈਏ ਇੱਕ ਦਸ, ਭਾਵੇਂ ਕਰ ਲਈਏ ਇੱਕ ਪੰਦਰਾਂ, ਇਹਦੀ ਡਿਮਾਂਡ ਹੈਗੀ ਜੇ ਇੱਕ ਲੱਖ ਪੰਜ ਹਜ਼ਾਰ, ਇਹ ਹਾਂ ਨਾ ਇੱਕ ਲੱਖ ਦੋ ਹਜ਼ਾਰ ਦੀ ਮੱਝ ਦੇ ਦਾਂਗੇ।
ਆ ਆ ਇੱਕ ਦੋ ਦੀ ਵੀ ਬਿਲਕੁਲ ਇਹ ਕਸਰਾ ਕੁਸਰਾ ਕੱਢ ਕੇ ਦੇਣੀ ਆ ਵੀ ਨਸਲ ਬਰੀਡ ਕੋਈ ਵੀਰ ਲੈ ਕੇ ਜਾਵੇ ਤਾਂ ਚੇਤੇ ਕਰੇ ਆਪਣਾ।
ਹਾਂਜੀ, ਮੈਂ ਸੰਧੂ ਸਾਹਿਬ ਹਾਂ ਨਾ ਵਾਲੇ ਮੁੱਲ ਪਾਉਣ ਡਏ ਆਪਾਂ। ਇੱਕ ਲੱਖ ਪੰਜ ਇੱਕ ਲੱਖ ਪੰਜੀ ਤੀਹ ਹਜ਼ਾਰ ਦੀ ਮੱਝ ਏਡੀ ਵਿਕਦੀ ਆ, ਕਿਸੇ ਬਰੀਡਰ ਕੋਲ ਹੁੰਦੀ ਉਹਨੇ ਅੱਜ ਵੀ ਨਹੀਂ ਇੱਕ ਪੰਜੀ ਤੀਹ ਤੋਂ ਘੱਟ ਦੇਣੀ।
ਆ ਹੂੰ
ਪਰ ਆਪਾਂ ਨੂੰ ਜੇ ਭਾਜ ਬਣੀ ਆ ਤੇ ਆਪਾਂ ਕਿਸੇ ਨੂੰ ਮਾਰਨਾ ਨਹੀਂ, ਆਪਾਂ ਦੇਣ ਲੈਣ ਵਾਲੀ ਗੱਲ ਕਰਨੀ ਆ।
ਸਹੀ ਹੈ ਜੀ। ਲਓ ਦੋਸਤੋ, ਬਾਕੀ ਤੁਸੀਂ ਆਪ ਦੱਸਿਆ ਜੀ, ਠੀਕ ਹੈ ਜੀ।
ਹਾਂ, ਇਹੋ ਜਿਹੀਆਂ ਮੱਝਾਂ ਦੇ ਸੰਧੂ ਸਾਹਿਬ ਮੁੱਲ ਨਹੀਂ ਘਟਦੇ, ਮੁੱਲ ਘਟਦੇ ਆ ਗੰਦੀ ਬਿੱਲੀ ਮੱਝ ਦੀ, ਉਹਨਾਂ ਦਾ ਸੌਣ ਆਉਂਦਾ, ਹੀਰਿਆਂ ਦਾ ਸੌਣ ਨਹੀਂ ਆਉਂਦਾ।
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਲਓ ਵੀ ਭਰਾਵੋ।
ਪਰ ਆਪਾਂ ਮੁੱਲ ਦੇਣ ਲੈਣ ਵਾਲੇ ਕੀਤੇ ਆ।
ਅੱਛਾ, ਆ ਕਿੰਨੇ ਦੀ? ਇੱਕ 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 ਦੋ ਦੀ।
ਇੱਕ ਲੱਖ ਦੋ ਹਜ਼ਾਰ ਦੀ ਹਾਂ ਨਾ, ਉਹਦੇ ਵਿੱਚੋਂ ਮਾਨਤਾਨ ਕਰ ਦਿਆਂਗੇ।
ਹੂੰ ਲਓ ਵੀ ਇੱਕ ਦੋ ਦੀ ਹੋ ਜੂਗੀ ਦੋਸਤੋ, ਇੱਕ ਲੱਖ ਦੋ ਹਜ਼ਾਰ ਦੀ ਮਿਲ ਜੂਗੀ। ਬਾਕੀ ਪੂਰੀ ਬਾਡੀ ਸਟਰਕਚਰ ਤੁਸੀਂ ਦੇਖ ਲਿਆ।
ਇਹ ਸੰਧੂ ਸਾਹਿਬ ਜਿਹੜੇ ਆਪਾਂ ਮੁੱਲ ਪਾਉਣ ਡਏ ਆ ਨਾ, ਕੋਈ ਸੌਦੇਬਾਜ਼ੀ ਵਾਲਾ ਕੰਮ ਨਹੀਂ ਗਾ, ਲੈਣ ਦੇਣ ਹੀ ਹੋਣਾ।
ਹਾਂ ਹੂੰ ਠੀਕ ਆ। ਇਹ ਗੁਰਲਾਲ ਇੱਧਰ ਜਿਹੜੀ ਆਪਣੇ ਕੋਲ ਆ ਮੱਝ ਖੜੀ ਹੈ।
ਇਹ ਸੰਧੂ ਸਾਹਿਬ ਦੂਜੇ ਸੂਏ ਝੋਟੀ ਸੂਈ ਜੇ, ਇਹਨੂੰ ਸੂਈ ਨੂੰ ਅੱਜ ਗਿਆਰਾਂ ਬਾਰਾਂ ਦਿਨ ਹੋ ਗਏ ਜੇ।
ਅੱਛਾ ਜੀ,
ਇਹਦੇ ਮਗਰ ਪਿਓਰ ਨੀਲੀ ਰਾਵੀ ਦਾ ਕੱਟਾ ਜੀ।
ਇਹ ਵੀ ਦੂਜਾ ਸੂਆ, ਮਗਰ ਕਟਾ ਆ ਗਿਆ ਇਹਦੇ।
ਹਾਂਜੀ, ਮਗਰ ਕੱਟਾ ਨੀਲੀ ਰਾਵੀ ਦਾ ਜੀ।
ਕਿੰਨੇ ਕੁ ਦਿਨਾਂ ਦਾ ਬੱਚਾ ਲਾ ਸੂਆ?
ਇਹਨੂੰ ਸੰਧੂ ਸਾਹਿਬ ਗਿਆਰਾਂ ਬਾਰਾਂ ਦਿਨ ਹੋ ਗਏ।
ਲਓ ਵੀ ਦੋਸਤੋ ਗਿਆਰਾਂ ਬਾਰਾਂ ਦਿਨਾਂ ਦੀ ਸੂਈ ਆ, ਦੂਜਾ ਸੂਆ ਆ, ਮਗਰ ਕਟਾ ਆ ਗਿਆ। ਠੀਕ ਆ ਜੀ, ਤੇ ਨੀਲੀ ਰਾਵੀ ਤੇ ਚੰਗੇ ਮਾਲੀ ਤੋਂ ਬਣੀ ਹੋਊਗੀ ਦੋਸਤੋ, ਆਹ ਰਿਜ਼ਲਟ ਪਾ ਦਿੱਤਾ। ਠੀਕ ਆ, ਤੇ ਇਹ ਮੱਝ ਆ ਦੋਸਤੋ।
ਚਵਾਈ ਚੋਈ ਸੰਧੂ ਸਾਹਿਬ ਬਹੁਤ ਵਧੀਆ ਦੀ ਕਰਮਾਲੀ ਦੀ।
ਹਾਂ,
ਦੇਖੋ
ਆਹ ਕਰੋ ਚੈੱਕ ਜੀ।
ਨੀਲੀ ਰਾਵੀ ਸੰਧੂ ਸਾਹਿਬ ਚਿੱਟੇ ਮੂੰਹ ਤੋਂ ਨਹੀਂ ਗਿਣੀ ਜਾਂਦੀ, ਇਹਨਾਂ ਚੀਜ਼ਾਂ ਤੋਂ ਗਿਣੀ ਜਾਂਦੀ ਆ।
ਹਾਂ
ਕੋਈ ਬੱਚਾ ਨਹੀਂ ਛੱਡਿਆ, ਦੁਪਹਿਰ ਦਾ ਟਾਈਮ ਆ।
ਲਓ ਜੀ, ਠੀਕ ਆ।
ਅੱਗੋਂ ਵੇਖ ਲਓ ਮੱਝ ਗਾਲੇ ਪਈ ਜੇ।
ਹਾਂ ਲਓ ਦੋਸਤੋ, ਠੀਕ ਆ।
ਜੇ ਆਪਾਂ ਰਕਮ ਲਾ ਕੇ ਲਿਆਂਦੀ, ਆਪਣਾ ਮਨ ਖੁਸ਼ ਹੋਊ ਤੇ ਅਗਲੇ ਦਾ ਵੀ ਹੋ ਜਾਗੇ।
ਹਾਂ ਠੀਕ ਹੈ ਜੀ,
ਹਾਂ,
ਠੀਕ
ਇੱਧਰ ਦੇਖੋ
ਓਕੇ। ਲਓ ਵੀ ਦੋਸਤੋ ਇਹ ਮੱਝ ਹੁਣ ਦੁੱਧ ਕਿੰਨੇ ਤੇ ਚੱਲਣ ਡਈ?
ਦੁੱਧ ਸੰਧੂ ਸਾਹਿਬ ਇਹਦੇ ਥੱਲੇ ਮਿੰਤੀ ਵਾਲਾ ਦਸ ਕਿਲੋ ਹੋਊਗਾ, ਹੋਊਗਾ ਦਸ ਦਾ ਵੀ ਸਾਢੇ ਦਸ ਹੀ।
ਦਸ ਕਿਲੋ। ਹਾਂਜੀ
ਕੋਈ ਭੈਣ ਭਰਾ ਇਸ ਤਰ੍ਹਾਂ ਲੈਂਦਾ ਤਾਂ ਦਸ ਮੰਨ ਕੇ ਲੈ ਲੇ।
ਠੀਕ ਹੈ ਜੀ। ਤਾਂ ਦੋਸਤੋ ਦਸ ਕਿਲੋ ਮਿੰਤੀ ਗਿਣਤੀ ਵਾਲਾ ਦੁੱਧ ਇਹਦੇ ਥੱਲੇ ਹਾਜ਼ਰ ਆ। ਸੋ ਚੋਣ ਜਾਣ ਤੁਸੀਂ ਦੇਖ ਲਈ ਆ, ਕੋਈ ਪੰਜ ਪੰਜ ਸੱਤ ਸੱਤ ਧਾਰਾਂ ਮਾਰ ਕੇ ਵੈਸੇ ਆਪਾਂ ਤੁਹਾਨੂੰ ਜਿਹੜੀ ਤਸੱਲੀ ਵੀ ਕਰਵਾਤੀ ਹੈ ਨਾਲ। ਕੋਈ ਰਕਮ ਕਿਸੇ ਰਕਮ ਦਾ ਕੋਈ ਮਸਲਾ ਨਹੀਂ ਹੈਗਾ, ਕੋਈ ਭੂਰ ਛੱਟਾ ਜਾਂ ਕੋਈ ਦੂਜਾ ਤੀਜਾ। ਇੱਕ ਨੰਬਰ ਮੋਟੀ ਧਾਰ, ਚੋਣ ਜਾਣ ਇੱਕ ਨੰਬਰ ਆ।
ਸਿੰਘ ਸੁੰਗ ਵੀ ਸੰਧੂ ਸਾਹਿਬ ਸੋਹਣਾ ਜੇ, ਕੱਦ ਵਜਨ ਪੂਰਾ ਜੇ।
ਆਪਦੇ ਵੱਲੋਂ ਦੋਸਤੋ ਕੋਈ ਪਸ਼ੂ ਬਿਨਾਂ ਤਸੱਲੀ ਤੋਂ ਨਹੀਂ ਲਿਆ ਜਾਂਦਾ, ਵਪਾਰ ਦਾ ਕੰਮ ਆ, ਰੋਜ਼ ਦਾ ਕੰਮ ਕਰਨ ਵਾਲੇ ਵੀਰ ਆ। ਤਸੱਲੀ ਆਪਦੀ ਜਿਹੜੀ ਦੋਸਤੋ ਬਿਲਕੁਲ ਐਂਡ ਤੋਂ ਐਂਡ ਜਿਹੜੀ ਦੋਸਤੋ ਹਰ ਪਰਖ ਦੀ ਜਿਹੜੀ ਤਸੱਲੀ ਕਰਦੇ ਆ।
ਸੰਧੂ ਸਾਹਿਬ ਆਪਣੇ ਡੈਡੀ ਉਹਨਾਂ ਨੂੰ ਵੀਹ ਸਾਲ ਹੋ ਗਏ ਵਪਾਰ ਕਰਦਿਆਂ ਨੂੰ।
ਆ
ਇੱਥੇ ਕਈ ਯਾਰ ਬੰਦੇ ਉਹ ਆ ਜਾਂਦੇ ਜਿਨ੍ਹਾਂ ਨੂੰ ਪੰਜਾਹ ਪੰਜਾਹ ਸਾਲ ਹੋ ਗਏ ਆ। ਜੇ ਆਪਾਂ ਚਵਾਈ 'ਚ ਪਾਸ ਨਾ ਲਈ, ਕਿਸੇ ਨੂੰ ਕੀ ਪਾਸ ਦੇ ਦਾਂਗੇ।
ਜਾਂ ਬਿਲਕੁਲ ਕੀ ਦੇ ਦਾਂਗੇ, ਬਿਲਕੁਲ ਜੀ ਬਿਲਕੁਲ।
ਹਾਂ,
ਲਓ ਵੀ ਭਰਾਵੋ, ਠੀਕ ਆ ਜੀ। ਮੈਂ ਇਹਨੂੰ ਲੰਮੀ ਇੱਕ ਵਾਰੀ ਤੋਰਿਆ ਜੀ ਕਰ ਲਾ, ਲੰਬਾ ਤੋਰ ਦੇ। ਬਖਾਲੇ ਬਖੂਲੇ ਦੀ ਦੋਸਤੋ ਬਾਕੀ ਵੇਖੋ ਤੁਸੀਂ ਬਿਲਕੁਲ ਪੱਧਰ ਤੇ ਬਿਲਕੁਲ ਫਿਕਸ ਚੱਡਾ, ਫਿਕਸ ਲੇਵਾ ਬਹਾਨਾ।
ਲੇਵਾ ਸੰਧੂ ਸਾਹਿਬ ਇਹ ਘੱਟ ਵਿਖਾਉਂਦੀ ਆ, ਪਰ ਦੁੱਧ ਕਰਮਾਂ ਵਾਲੀ ਥੱਲੇ ਜਿੰਨਾ ਦੱਸਾਂਗੇ ਨਾ ਓਨਾ ਹੀ ਹੋਊਗਾ।
ਆ ਆ ਬਖਾਲ ਬਖਾਲਾ ਬੇਸ਼ੱਕ ਘੱਟ ਆ।
ਇੱਧਰ ਦੇਖੋ, ਜਿਸ ਤਰ੍ਹਾਂ ਮਰਜ਼ੀ ਬਾਓ, ਰੱਸਾ ਪਿੰਡੇ ਤੇ ਸੁੱਟਿਆ, ਧਾਰਾਂ ਇਸ ਤਰ੍ਹਾਂ ਮਾਰੋ,
ਆ ਲਓ ਜੀ, ਲਓ ਜੀ,
ਕੋਈ ਭੂਰ ਨਹੀਂ ਜੇ ਵੇਖੋ।
ਥਾਣੀ ਬਹੁਤ ਸੋਹਣਾ ਲੱਗਾ ਹੈ।
ਹਾਂ, ਤੇ ਜਿੱਧਰ ਦੀ ਮਰਜ਼ੀ ਬਾਓ।
ਠੀਕ ਹੈ। ਹਾਂ
ਲਓ
ਲਓ ਵੀ ਭਰਾਵੋ, ਕਰੀ ਚੱਲਿਓ ਤਸੱਲੀਆਂ, ਮੇਰਾ ਵੀਰ ਕੋਈ ਵੀ ਆਉਂਦਾ ਇੱਥੇ।
ਹਾਂ ਸੰਧੂ ਸਾਹਿਬ, ਹਾਂ ਜੇ ਵੀਡੀਓ 'ਚ ਬਹਿ ਕੇ ਵਿਖਾਉਂਦੇ ਤੇ ਉਤਰਾ ਵੀ ਬਹਿ ਦੇਣਗੀਆਂ, ਇਹ ਨਹੀਂ ਵੀ ਕਿਸੇ ਦੇ ਘਰ ਜਾ ਕੇ ਬਾਲਟੀ 'ਚ ਪੈਰ ਪਾਉਣਗੀਆਂ।
ਇਸੇ ਤਰ੍ਹਾਂ ਜਿਹੜੀ ਸੱਜੇ ਖੱਬੇ ਉੱਠ ਉੱਠ ਬੈਠੀ ਜਾਓ। ਬਸ ਜੀ ਬਸ, ਠੀਕ ਆ। ਲੈ ਗੁਰਲਾਲ, ਇਹ ਸੂਈ ਸਵਾਈ ਮੱਝ ਆ ਤੇ ਅੱਜ ਦਵਾਂਗੇ ਕਿੰਨੇ ਦੀ? ਆਪਣੇ ਕਿੱਲੇ ਤੋਂ ਕਿੰਨੇ ਦਾ ਮੁੱਲ?
ਡਿਮਾਂਡ ਸੰਧੂ ਸਾਹਿਬ ਇਹਦੀ ਕਰਨ ਨੂੰ ਤੇ ਭਾਵੇਂ ਕਰ ਲਈਏ ਲੱਖ ਰੁਪਈਆ, ਜਿੱਡੀ ਝੋਟੀ ਆ, ਜੱਚਦੀ ਵੀ ਆ ਝੋਟੀ ਦੇ ਹਿਸਾਬ ਨਾਲ ਜਿੱਡਾ ਕੱਦ ਵਜਨ ਆ, ਪਰ ਆਪਾਂ ਨੂੰ ਜੇ ਭਾਣਾ ਬਣੀ ਆ ਤੇ ਆਪਾਂ ਵੀ ਮੁੱਲ ਭਾਣਾ ਹੀ ਕਰਨਾ ਇਹਦਾ।
ਹਾਂਜੀ ਹਾਂਜੀ ਯਾ ਹਾਂ ਹਾਂ
ਕੋਈ ਲੱਖ ਨਹੀਂ, ਕੋਈ ਪਚਾਨਵੇਂ ਨਹੀਂ, ਡਿਮਾਂਡ ਹੈਗੀ ਨੱਬੇ ਹਜ਼ਾਰ, ਹਾਂ ਨਾ ਪਚਾਸੀ ਹਜ਼ਾਰ ਦੀ ਦੇ ਦਾਂਗੇ।
ਆ ਆ ਪਚਾਸੀ ਦੀ
ਹਾਂਜੀ
ਆ, ਲੈਣ ਦੇਣ ਵਾਲਾ ਹੀ ਕੰਮ।
ਲੈਣ ਦੇਣ ਵਾਲਾ ਹੀ ਆ ਸੰਧੂ ਸਾਹਿਬ। ਇੱਧਰ ਦੇਖੋ ਸ਼ਰੀਫੀਆਂ, ਇਹੋ ਜਿਹੀਆਂ ਸ਼ਰੀਫੀਆਂ ਜੇ ਲੈਣ ਜਾਈਏ ਨਹੀਂ ਮਿਲਦੀਆਂ।
ਹੂੰ ਲਓ ਦੋਸਤੋ, ਹਾਲੀ ਸਾਰੀ ਪਸ਼ੂਆਂ ਦੇ ਵਿੱਚ ਇਹ ਵੀ ਸ਼ਰੀਫੀਆਂ ਗੁਣ ਨਹੀਂ ਹੁੰਦੇਗੇ। ਬਾਕੀ ਚਲੋ ਪਸ਼ੂ ਹਰ ਇੱਕ ਦੇ ਚੰਗੇ ਹੁੰਦੇ ਆ, ਕਿਸੇ ਦਾ ਪਸ਼ੂ ਮਾੜਾ ਨਹੀਂਗਾ, ਪਰ ਚਲੋ ਕਿਤੇ ਨਾ ਕਿਤੇ ਕੋਈ ਚੰਗਾ ਪਸ਼ੂ ਨਿਕਲਦਾ ਹੈ।
ਇੱਧਰ ਦੇਖੋ,
ਪਸ਼ੂ ਧੰਨ ਜਿਸ ਕਿੱਲੇ ਤੋਂ ਜਦੋਂ ਵੀ ਨਿਕਲਦਾ ਤੇ ਜ਼ਰੂਰ
ਆਪਾਂ ਇਹ ਨਹੀਂ ਆਂਦੇ ਕਿਸੇ ਦੀਆਂ ਮਾੜੀਆਂ, ਪਰ ਆਹ ਜਿਹੜੀਆਂ ਸ਼ਰੀਫੀਆਂ ਕਿਸੇ ਵਿਰਲੀ ਨੂੰ ਲੱਗੀਆਂ ਹੁੰਦੀਆਂ।
ਯਾ ਬਿਲਕੁਲ ਬਿਲਕੁਲ ਠੀਕ ਆ ਜੀ।
ਇੱਧਰ ਦੇਖੋ,
ਮੱਝ ਵੀ ਖੜ ਗਈ ਆ ਤੇ ਗੁਰਲਾਲ ਵੀ ਇੱਥੇ ਖੜ ਗਿਆ।
ਹਾਂ
ਲੈ ਵੀ ਗੁਰਲਾਲ, ਗਾਂਹ ਤੁਰ ਗਈ, ਆਪਾਂ ਹੋਰ ਪਸ਼ੂ ਦਿਖਾ ਦਈਏ ਮੇਰਾ ਵੀਰ ਆ ਜਾ।
ਇਹਨੂੰ ਬੰਨ ਲਈਏ ਸੰਧੂ ਸਾਹਿਬ, ਗਲੇ ਪਈ ਕਰਮ ਵਾਲੀ ਉਤਰਾ ਹੀ।
ਹਾਂ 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 ਨਹੀਂ, ਇਹਨੇ ਕਿੱਧਰ ਜਾਣਾ ਕਰਮ ਵਾਲੀ ਨੇ, ਠੰਡੀ ਧੀਰੀ ਬੜੀ ਇਹਦੇ। ਲਓ ਦੋਸਤੋ, ਇੱਕ ਨਗ ਹੋਰ ਤੁਹਾਨੂੰ ਦਿਖਾਉਣੇ ਆ ਵੀ ਨੀਲੀ ਦੀ ਮੱਝ ਦਿਖਾ ਦਿੰਦੇ ਆ ਅੱਜ। ਦੋਸਤੋ ਸਾਰੇ ਵੀਰਾਂ ਨੇ ਕਹਿਣਾ ਵੀ ਕਿਹੜੀ ਛੱਡੀਏ ਤੇ ਕਿਹੜੀ ਲੈ ਕੇ ਜਾਈਏ, ਪਸ਼ੂ ਸਾਰੇ ਖਰੀਦਣ ਵਾਲੇ ਆ।
ਝੋਟੀ ਵੀ ਨੀਲੀ ਦੀ, ਝੋਟੀ ਵੀ ਨੀਲੀ ਦੀ ਤੇ ਬੱਚਾ ਵੀ ਨੀਲੀ ਦਾ।
ਹਾਂ ਠੀਕ ਆ। ਅੱਛਾ ਗੁਰਲਾਲ, ਇਹ ਆਪਣੇ ਕੋਲ ਮੈਂ ਸੂਈ ਆ, ਉੱਚੇ ਸੂਬੇ 'ਚ ਕਿੰਨੇ ਕੁ ਉੱਚੇ ਬੱਚੇ ਦੀ?
ਇਹਨੂੰ ਸੰਧੂ ਸਾਹਿਬ ਸਹੀ ਜਿਹੜੇ ਢਾਈ ਤੋਂ ਤਿੰਨ ਮਹੀਨੇ ਹੋ ਗਏ ਮੱਝ ਸੂਈ ਨੂੰ, ਤਿੰਨ ਮਹੀਨੇ, ਤਿੰਨਾਂ ਤੋਂ ਅੰਦਰ ਹੀ ਆ, ਢਾਈਆਂ ਤੋਂ ਬਾਹਰ ਆ।
ਢਾਈ ਤੋਂ ਢਾਈ ਤੋਂ ਤਿੰਨ।
ਵੇਖ ਲਓ, ਆ ਕੱਟੀ ਜੇ ਮਗਰ, ਕੱਟੀ ਪਿਓਰ ਨੀਲੀ ਰਾਵੀ ਦੀ ਜੇ ਇਹਦੇ ਮਗਰ
ਬੱਚਾ ਬੜਾ ਪਲੀ ਪਈ ਕੱਟੀ ਮਗਰ। ਹੂੰ ਲਓ ਵੀ ਕੱਟੀ ਵੇਖੋ ਦੋਸਤੋ ਮਗਰ, ਇਹ ਵੀ ਗਿਫਟ ਮਿਲ ਜਾਣਾ ਕਿਸੇ ਵੀਰ ਨੂੰ। ਨੀਲੀ ਦੀ ਮੈਂ ਤੇ ਨੀਲੀ ਦੀ ਮਗਰ ਕੱਟੀ ਆ। ਅਗਲੇ ਖੁਰਾਂ ਤੇ ਜਵਾਬ, ਮਗਰਲੇ ਖੁਰ ਜਿਹੜੇ ਡੇਢ ਡੇਢ ਗਿੱਠ ਧੁੱਪੇ ਆ। ਆਹ ਅੱਖ ਅੱਖ ਚੈੱਕ ਕਰੋ ਦੋਸਤੋ, ਜਾਂ ਲਾਲੀਆਂ ਪੂਰੀਆਂ ਭਖਦੀਆਂ ਕੋਲਿਆਂ ਦੇ ਵਿੱਚ ਤੇ ਕੱਟੀ ਵੀ ਚੰਗੀ ਹੈ।
ਕੱਟੀ ਸੰਧੂ ਸਾਹਿਬ ਬਹੁਤ ਸੋਹਣੀ ਆ। ਪੰਜੀ ਤੋਂ ਛੱਬੀ ਦਿਨ ਗਾਂ ਮੱਝ ਬਣੀ ਨੂੰ ਵੀ ਹੋ ਗਏ ਜੇ, ਪਰ ਆਪਣੀ ਗਰੰਟੀ ਕੋਈ ਨਹੀਂ, ਸੂਣ ਵਾਲੀ ਨਿਕਲ ਆਵੇ, ਖਾਲੀ ਨਿਕਲ ਆਵੇ, ਹੋ ਸਕਦਾ ਕਿਸੇ ਦੀਆਂ ਦੋ ਤੋਂ ਤਿੰਨ ਹੀ ਬਣ ਜਾਣ, ਪੱਚੀ ਤੋਂ ਛੱਬੀ ਦਿਨ।
ਕਿੰਨੇ ਕਿੰਨੇ ਦਿਨ ਕਿੰਨੇ ਦਿਨ? ਪੱਚੀ ਤੋਂ ਛੱਬੀ ਦਿਨ।
ਹਾਂਜੀ
ਤਾਂ ਤੁਸੀਂ ਪੰਜੀਆਂ ਛੱਬੀਆਂ ਦਿਨਾਂ ਦੀ ਇਹ ਬਣੀ ਵੀ ਅੱਗੇ ਨਵੇਂ ਦੁੱਧ ਰਲੀ ਆ ਤੇ ਨਿਕਲ ਆਉਂਦੀ ਕਿਸੇ ਭਰਾ ਦੀ ਕਿਸਮਤ।
ਫੇਸ ਕੁਆਲਿਟੀ ਇਹਦੀ ਬਹੁਤ ਸੋਹਣੀ ਆ।
ਠੀਕ ਹੈ ਜੀ।
ਮੈਂ ਇਹ ਵੀ ਠੰਡੀ ਸੀ ਪੂਰੀ।
ਮਿਲਦੀ ਬੱਚੇ ਤੇ ਆ।
ਬੱਚੇ ਦੇ ਇੱਕ ਟਾਈਮ ਸੰਧੂ ਸਾਹਿਬ ਪਹਾੜੇ ਦੇ ਤੇ ਇੱਕ ਟਾਈਮ ਕੱਟੀ ਦੇ।
ਠੀਕ ਹੈ ਜੀ। ਲਓ ਜੀ, ਇੱਕ ਟਾਈਮ ਬੱਚੇ ਤੇ ਆ ਤੇ ਇੱਕ ਟਾਈਮ ਪਹਾੜੇ ਤੇ।
ਹਾਂ ਦੁੱਧ ਸੰਧੂ ਸਾਹਿਬ ਇਹਦੇ ਸਾਲੇ ਸਹੀ ਜਿਹੜਾ ਚੋ ਲੈਣਾ ਕਿਸੇ ਭੈਣ ਭਰਾ ਨੇ ਛੇ ਕਿਲੋ ਦੋ ਟਾਈਮਾਂ ਦਾ।
ਦੁੱਧ ਕਿੰਨਾ ਗੁਰਲਾਲ ਚਵਾ ਦਾਂਗੇ? ਛੇ ਕਿਲੋ। ਮੂੰਹ ਮੱਥੇ ਤੋਂ ਦੋਸਤੋ ਇੱਕ ਵਾਰੀ ਤੁਹਾਨੂੰ ਨੇੜਿਓਂ ਦਿਖਾ ਦਿੰਦੇ ਹਾਂ, ਕਈ ਵਾਰ ਸਾਰੇ ਵੀਰਾਂ ਨੇ ਜੱਜਮੈਂਟ ਕਰ ਲੈਣੀ ਹੁੰਦੀ ਆ। ਆਹ ਵੇਖੋ ਚਿਹਰਾ ਮੋਹਰਾ ਤੁਸੀਂ ਵੇਖੋ, ਆਹ ਬਾਡੀ ਸਟਰਕਚਰ ਤੇ ਪਤਲੇ ਪਿੰਡੇ ਦੀ ਥੋੜੀ ਕੋਈ ਵੀਰ ਅੱਗੇ ਲਿਜਾ ਕੇ ਦੋਸਤੋ ਕੋਈ ਚੰਗੀ ਕੇਅਰ ਕਰ ਲੂਗਾ, ਸਾਂਭ ਸੰਭਾਲ ਕਰ ਲਓਗੇ ਤੇ ਪਸ਼ੂ ਵੈਸੇ ਵਾਧੇ ਦਾ। ਬੱਚਾ ਬਹੁਤ ਸੋਹਣਾ ਮਗਰ, ਉਹ ਵੀ ਕੱਟੀ ਨਾਲ ਤੁਹਾਨੂੰ ਮਿਲ ਜੂਗੀ। ਛੇ ਕਿਲੋ ਦੁੱਧ, ਛੇ ਦਾ ਕਿਤੇ ਗੁਰਲਾਲ ਸਾਢੇ ਪੰਜ ਪੁੰਜਦੇ ਨਹੀਂ?
ਸੰਧੂ ਸਾਹਿਬ ਛੇ ਜੇ ਦੱਸਿਆ ਤੇ ਛੇ ਚਵਾਵਾਂਗੇ।
ਠੀਕ ਹੈ ਜੀ। ਲਓ ਵੀ ਛੇ ਕਿਲੋ ਦੋਸਤੋ ਨੈਟ ਦੁੱਧ ਤੇ ਕੱਦ ਕੁੱਦ ਸੋਹਣਾ ਹੈ, ਆਮ ਨਾਰਮਲ ਮੀਡੀਅਮ ਦੇ ਨਾਲ ਥੋੜੀ ਜਿਹੀ ਕਿਤੇ ਨਾ ਕਿਤੇ ਇੱਕ ਦੋ ਇੰਚ ਵੱਧ ਹਾਈਟ ਜਾਪਦੀ ਮੈਨੂੰ। ਬਾਕੀ ਥੋੜਾ ਭਰ ਗਿਆ ਪਿੰਡਾ ਦੋਸਤੋ, ਵੱਡੀ ਜਾਪੂਗੀ।
ਕੱਟੀ ਦੀਆਂ ਵੀ ਅੱਖਾਂ ਬਿੱਲੀਆਂ ਜੀ।
ਬਾਕੀ ਚਾਰੇ ਥਣ ਵਾਈਟ ਆ, ਠੀਕ ਆ ਜੀ, ਬਹਾਨਾ ਲੇਵਾ ਵਾਈਟ ਚਾਰੇ ਥਣ।
ਇਧਰ ਦੇਖੋ ਸੰਧੂ ਸਾਹਿਬ ਇਹਦੀ ਚਵਾਈ।
ਹੂੰ ਠੀਕ ਹੈ ਜੀ। ਆਹ ਦੇਖੋ ਵੀ
ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਨੀਲੀ ਰਾਵੀ ਚਿੱਟੇ ਮੂੰਹ ਤੋਂ ਨਹੀਂ ਹੁੰਦੀ, ਇਹਨਾਂ ਕੰਮਾਂ ਤੋਂ ਹੁੰਦੀ ਹੈ।
ਹੂੰ
ਦੇਖੋ
ਇਹ ਮੱਝਾਂ ਉਹ ਨੇ ਗੁਰਲਾਲ ਜਿੱਥੇ ਮਰਜ਼ੀ ਡੱਕ ਡੱਕ ਕੇ ਚੋਈ ਚਲੋ।
ਜਿੱਥੇ ਮਰਜ਼ੀ ਡਾਕੇ ਚੋ ਤੂੰ ਸਾਹਿਬ ਹੈਗੀ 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 ਸਿੰਗਲ ਹੱਡੀ ਦੀ ਆ, ਤੇ ਜੇ ਹੱਡੀਆਂ ਕੱਜੀਆਂ ਜਾਣ ਨਾ, ਅੱਜ ਜਿੰਨੇ ਦੀ ਝੋਟੀ ਦੇਣੀ ਆ ਦੂਣੇ ਰੁਪਈਆਂ ਦੀ ਤਿਆਰ ਹੋਈ ਵਿਕ ਸਕਦੀ ਆ।
ਹਾਂ, ਕੋਈ ਵੀਰ ਇੱਕ ਸਾਲ ਹੱਥ ਫੇਰ ਗਿਆ ਤੇ ਕੱਟੀ ਵੀ ਨਾਲ ਰਲ ਜਾਣੀ ਹੈ। ਅੱਛਾ, ਤੇ ਗੁਰਲਾਲ ਦੇ ਦਈਏ ਕਿੰਨੇ ਦੀ ਫਿਰ ਇਹ?
ਕੋਈ ਪੈਂਹਠ ਨਹੀਂ, ਕੋਈ ਸੱਤਰ ਨਹੀਂ, ਕੋਈ ਸੱਠ ਨਹੀਂ, ਮੁੱਲ ਅਠਵੰਜਾ, ਹਾਂ ਨਾ ਪਚਵੰਜਾ ਦੀ, ਪਚਵੰਜਾ ਚ ਵੀ ਹਜ਼ਾਰ ਛੋੜ ਚੁਰੰਜਾ ਦੀ।
ਹਾਂ, ਕੋਈ ਸੱਠ ਨਹੀਂ। ਹਾਂ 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 ਨਾ ਪਚਵੰਜਾ ਦੀ। ਹਾਂ,
ਇੱਕ ਹੋਰ ਆਫਰ, ਜੇ ਕੋਈ ਕੱਟੀ ਛੱਡਦਾ ਫਿਰ ਉਣੰਜਾ ਦੀ।
ਫਿਰ ਉਣੰਜਾ ਦੀ।
ਹਾਂ, ਜੇ ਕੱਟੀ ਸਿਨੇ ਖੜਦਾ ਫਿਰ ਚੁਰੰਜਾ ਦੀ, ਜੇ ਕੱਟੀ ਤੋਂ ਬਿਨਾਂ ਫਿਰ ਉਣੰਜਾ ਦੀ।
ਹਾਂ ਹਾਂ ਹੂੰ ਆਪਾਂ ਛੇ ਹਜ਼ਾਰ ਦੀ ਕੱਟੀ ਪੈ ਗਈ ਮਗਰ।
ਕੱਟੀ ਲਾ ਲਾਂਗੇ ਆਪਾਂ ਪੰਜ ਹਜ਼ਾਰ ਦੀ।
ਲਓ ਵੀ ਮਗਰ ਕੱਟੀ ਦੋਸਤੋ, ਇਹ ਤਾਂ ਨਹੀਂ ਮੇਰਾ ਵੀਰ ਕੋਈ ਲਾਉਣ ਦਿੰਦਾਗਾ। ਆਹ ਦੇਖੋ, ਠੀਕ ਆ, ਕੱਟੀ ਵੀ ਕੱਟੀ ਆ ਦੋਸਤੋ, ਇਹ ਵੀ ਚਲੋ ਰਵਾ ਗਾਂ ਤਿਆਰ ਹੋਊਗਾ ਤੁਹਾਡੇ ਕੋਲ।
ਥਣ ਥੁਣ ਸੰਧੂ ਸਾਹਿਬ ਇਹਦੇ ਬਹੁਤ ਵਧੀਆ, ਇੱਧਰ ਦੇਖੋ ਜੀ ਇਹਦੇ ਵੀ ਆਵੇ ਇੱਕ ਚਿੱਟਾ ਥਣ ਤਿੰਨ ਕਾਲੇ ਜੀ।
ਵਿਖਾਈਏ ਥਣ, ਵਿਖਾਇਓ ਵਿਖਾਇਓ ਥਣ। ਆਹ ਵੇਖੋ, ਲੈ ਚਾਰ ਥਾਣਾ ਦੋਸਤੋ। ਕਿ ਆਪਣੀ ਨਰਕ ਪਰਖ ਕਰਨੀ ਤੁਹਾਡਾ ਫਰਜ਼ ਬਣਦਾ। ਆਪਾਂ ਵਾਰ-ਵਾਰ ਕਹਿੰਦੇ ਕਿਉਂਕਿ ਵਪਾਰ ਦਾ ਕੰਮ ਆ ਆਪਣੀ ਦੋਸਤੋ, ਸਾਰੇ ਬੰਨੇ ਨਰਕ ਪਰਖ ਕਰਕੇ ਲੈ ਕੇ ਆਏ ਆ, ਅੱਗੋਂ ਕੋਈ ਵੀਰ ਕਰਕੇ ਲੈ ਕੇ ਜਾਵੇ, ਠੀਕ ਆ। ਮੱਝਾਂ ਚੰਗੀਆਂ ਨੇ, ਤੁਹਾਨੂੰ ਇਸੇ ਤਰ੍ਹਾਂ ਪਸ਼ੂ ਆਉਂਦੇ ਰਹਿੰਦੇ ਆ। ਨੀਲੀ ਰਾਵੀ ਦਾ ਪਸ਼ੂ ਅਕਸਰ ਆਪਾਂ ਤੁਹਾਨੂੰ ਇਸ ਅੱਡੇ ਤੋਂ, ਇਸ ਕਿੱਲੇ ਤੋਂ ਉੱਪਰੋਂ ਦਿਖਾਉਂਦੇ ਰਹਿੰਦੇ ਆ। ਚੱਲ ਬਿਲਕੁਲ।
ਹਾਂ,
ਤੇ ਇੱਕ ਨੰਬਰ ਬੋਲ ਦਈਏ।
ਨੰਬਰ ਹੈਗਾ ਸੰਧੂ ਸਾਹਿਬ ਸਤਾਨਵੇਂ ਸੱਤ ਬਾਨਵੇਂ ਉਣੰਜਾ ਡਬਲ ਜ਼ੀਰੋ ਛੇ, ਸਤਾਨਵੇਂ ਸੱਤ ਬਾਨਵੇਂ ਉਣੰਜਾ ਡਬਲ ਜ਼ੀਰੋ ਛੇ, ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਤੇ ਰੇਟ ਫਿਕਸ ਆ, ਕੋਈ ਮਾਨਤਾ ਨਹੀਂ ਹੋਣਾ ਵਿੱਚੋਂ, ਕੋਈ ਜ਼ਿਆਦਾ ਫਰਕ ਨਹੀਂ ਪੈਣਾ।
ਹਾਂ, ਫਿਕਸ ਰੇਟ ਬਿਲਕੁਲ।
ਹਾਂਜੀ।
ਇਹ ਗੱਲਾਂ ਬਾਤਾਂ ਨੇ, ਇਹ ਤੁਹਾਨੂੰ ਜਾਣਕਾਰੀ ਦੇ ਦਿੱਤੀ ਇਹਨਾਂ ਪਸ਼ੂਆਂ ਦੇ ਰਿਗਾਰਡਿੰਗ। ਐਨੀਮਲ ਚੰਗੇ ਲੱਗੇ ਹੋਣਗੇ ਦੋਸਤੋ, ਬਾਕੀ ਵੱਧ ਤੋਂ ਵੱਧ ਅੱਗੇ ਵੀਡੀਓ ਸ਼ੇਅਰ ਕਰ ਦਿਆ ਕਰੋ ਨਵੇਂ ਫਾਰਮਰ ਵੀਰਾਂ ਤੱਕ ਜਿਹੜੀ ਇਹ ਵੀਡੀਓ ਪਹੁੰਚ ਸਕੇ, ਤੇ ਕਿਉਂਕਿ ਬਹੁਤ ਵੀਰ ਸ਼ੌਕੀਨ ਹੁੰਦੇ ਆ, ਕਈ ਵਾਰ ਪਸ਼ੂ ਪਹੁੰਚ ਜਾਂਦੇ ਆ ਲੈਣੋਂ, ਕਈ ਵਾਰ ਉਹਨਾਂ ਦੇ ਸੰਪਰਕ ਵਿੱਚ ਚੀਜ਼ ਆ ਜਾਏ ਤੇ ਜਿਹੜਾ ਸੌਦਾ ਤੁਸੀਂ ਕਰ ਸਕਦੇ ਹੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।